Punjabi Cook Spot ਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਗਰਮੀਆਂ ਦਾ ਸੀਜ਼ਨ ਆ ਚੁੱਕਾ ਹੈ, ਨਾਲ ਨਾਲ ਹੁਣ ਅੰਬ ਦਾ ਵੀ ਮੌਸਮ ਆ ਗਿਆ ਹੈ। ਕਿਉਂ ਨਾ ਅੱਜ ਆਪਾਂ ਥਿਕ ਤੇ ਕਰੀਮੀ mango shake ਬਣਾ ਕੇ ਤਿਆਰ ਕਰੀਏ। ਆਓ ਰੈਸਪੀ ਸ਼ੁਰੂ ਕਰਦੇ ਹਾਂ। ਰੈਸਪੀ ਲਈ ਇੱਥੇ ਮੈਂ ਦੋ ਮੈਂਗੋਜ਼ ਨੂੰ ਛਿੱਲ ਕੇ ਤੇ ਕੱਟ ਕੇ ਲੈ ਲਿਆ ਹੈ ਤੇ ਥੋੜ੍ਹੇ ਜਿਹੇ ਮੈਂਗੋਜ਼ ਨੂੰ ਮੈਂ ਗਾਰਨਿਸ਼ਿੰਗ ਲਈ ਬਰੀਕ ਬਰੀਕ ਇੱਥੇ ਕੱਟ ਕੇ ਅੱਧੀ ਕਟੋਰੀ ਜਿੰਨਾ ਲੈ ਲਿਆ ਹੈ। ਤੇ ਇਸ ਤੋਂ ਬਾਅਦ ਹੁਣ ਆਪਾਂ ਗ੍ਰਾਈਂਡਰ ਜਾਰ ਵਿੱਚ ਇਸ ਨੂੰ ਪਾ ਦਿੰਦੇ ਹਾਂ। ਸਾਰੇ ਮੈਂਗੋਜ਼ ਦੇ ਟੁਕੜਿਆਂ ਨੂੰ ਮੈਂ ਇਸ ਦੇ ਵਿੱਚ ਟ੍ਰਾਂਸਫਰ ਕਰ ਲਿਆ ਹੈ ਤੇ ਹੁਣ ਆਪਾਂ 2 ਵੱਡੇ ਚਮਚ ਚੀਨੀ ਦੇ ਐਡ ਕਰ ਲੈਣੇ ਹਨ। ਤੁਸੀਂ ਆਪਣੇ ਸਵਾਦ ਅਨੁਸਾਰ ਚੀਨੀ ਨੂੰ ਐਡ ਕਰ ਲੈਣਾ ਹੈ। ਇਸ ਤੋਂ ਬਾਅਦ ਇੱਥੇ ਮੈਂ 2 ਵੱਡੇ ਚਮਚ ਮਲਾਈ ਦੇ ਵੀ ਐਡ ਕਰਨ ਜਾ ਰਹੀ ਹਾਂ। ਮਲਾਈ ਦੇ ਨਾਲ ਸਾਡਾ mango shake ਬਹੁਤ ਹੀ ਕਰੀਮੀ ਤੇ ਥਿਕ ਟੈਕਸਚਰ ਦਾ ਬਣ ਕੇ ਤਿਆਰ ਹੋਵੇਗਾ। ਮਲਾਈ ਤੋਂ ਬਾਅਦ ਹੁਣ ਮੈਂ ਇੱਥੇ ਚਮਚ ਦਾ ਚੌਥਾ ਹਿੱਸਾ ਇਲਾਇਚੀ ਪਾਊਡਰ ਨੂੰ ਐਡ ਕਰ ਦਿੱਤਾ ਹੈ। ਇਲਾਇਚੀ ਪਾਊਡਰ ਨਾਲ mango shake ਦਾ ਫਲੇਵਰ ਬਹੁਤ ਹੀ ਵੱਧ ਜਾਂਦਾ ਹੈ। ਤੇ ਇੱਕ ਵੱਡਾ ਚਮਚ ਇੱਥੇ ਮੈਂ ਕੇਸਰ ਦੇ ਸ਼ਰਬਤ ਦਾ ਲੈ ਲਿੱਤਾ ਹੈ। ਇਹ ਆਪਸ਼ਨਲ ਹੈ, ਤੁਸੀਂ ਲੈ ਸਕਦੇ ਹੋ ਜਾਂ ਸਕਿਪ ਵੀ ਕਰ ਸਕਦੇ ਹੋ। ਇਸ ਦੇ ਨਾਲ ਵੀ ਫਲੇਵਰ ਵਿੱਚ ਬਹੁਤ ਵਾਧਾ ਹੋ ਜਾਂਦਾ ਹੈ। ਤੇ ਮੈਂ 1.5 ਗਲਾਸ ਇੱਥੇ ਠੰਡੇ ਦੁੱਧ ਦੇ ਐਡ ਕਰ ਲਏ ਹਨ। ਇਹ ਦੁੱਧ ਫਰਿੱਜ ਵਾਲਾ ਹੈ। ਹੁਣ ਲਾਸਟ ਵਿੱਚ ਆਪਾਂ ਥੋੜ੍ਹੇ ਜਿਹੇ ਆਈਸ ਕਿਊਬਸ ਨੂੰ ਐਡ ਕਰਕੇ ਆਪਾਂ ਇਸ ਨੂੰ ਹੁਣ ਬਲੈਂਡ ਕਰ ਲੈਂਦੇ ਹਾਂ। ਸਾਰੇ ਮਿਕਸਚਰ ਨੂੰ ਆਪਾਂ ਚੰਗੀ ਤਰ੍ਹਾਂ ਚਰਨ ਕਰਾਂਗੇ ਤਾਂ ਕਿ mango ਸਾਡੇ ਚੰਗੀ ਤਰ੍ਹਾਂ ਬਲੈਂਡ ਹੋ ਜਾਣ। ਹੁਣ ਮੈਂ ਮਿਕਸਚਰ ਨੂੰ ਚੰਗੀ ਤਰ੍ਹਾਂ ਬਲੈਂਡ ਕਰ ਲਿਆ ਹੈ। ਆਪਾਂ ਹੁਣ ਚੈੱਕ ਕਰ ਲੈਂਦੇ ਹਾਂ। ਵਾਓ, ਤੁਸੀਂ ਦੇਖ ਸਕਦੇ ਹੋ ਕਿੰਨਾ ਥਿਕ ਤੇ ਕਰੀਮੀ ਸਾਡਾ ਇੱਥੇ mango shake ਬਣ ਕੇ ਤਿਆਰ ਹੋ ਚੁੱਕਾ ਹੈ। ਮੈਂ ਇਹਨਾਂ ਨੂੰ ਦੋ ਗਲਾਸ ਵਿੱਚ ਸਰਵ ਕਰਨ ਜਾ ਰਹੀ ਹਾਂ। ਇੱਥੇ ਮੈਂ ਆਈਸ ਕਿਊਬਸ ਵੀ ਪਾ ਦਿੱਤੇ ਹਨ ਗਲਾਸ ਵਿੱਚ ਤੇ ਹੁਣ ਆਪਾਂ ਇਸ ਵਿੱਚ mango shake ਨੂੰ ਵੀ ਪਾ ਦਿੰਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਕੰਸਿਸਟੈਂਸੀ ਦਾ ਸਾਡਾ ਇੱਥੇ mango shake ਥਿਕ ਤੇ ਕਰੀਮੀ ਬਣ ਕੇ ਤਿਆਰ ਹੋ ਚੁੱਕਾ ਹੈ। ਹੁਣ ਆਪਾਂ ਇਸ ਨੂੰ ਡਰਾਈ ਫਰੂਟਸ ਨਾਲ ਗਾਰਨਿਸ਼ ਕਰ ਲੈਂਦੇ ਹਾਂ। ਤੁਸੀਂ ਆਪਣੀ ਮਨਪਸੰਦ ਦਾ ਕੋਈ ਵੀ ਡਰਾਈ ਫਰੂਟਸ ਨਾਲ ਇਸ ਨੂੰ ਗਾਰਨਿਸ਼ ਕਰ ਸਕਦੇ ਹੋ। ਜੇ ਤੁਹਾਨੂੰ ਡਰਾਈ ਫਰੂਟਸ ਪਸੰਦ ਨਹੀਂ ਹਨ ਤਾਂ ਤੁਸੀਂ ਆਪਣੀ ਪਸੰਦ ਨਾਲ ਕਿਸੇ ਵੀ ਚੀਜ਼ ਨਾਲ ਤੁਸੀਂ ਇਸ ਨੂੰ ਗਾਰਨਿਸ਼ ਕਰ ਸਕਦੇ ਹੋ। ਲਓ ਜੀ, ਸਾਰੇ ਡਰਾਈ ਫਰੂਟਸ ਹੁਣ ਮੈਂ ਇੱਥੇ ਡੈਕੋਰੇਟ ਕਰ ਲਏ ਹਨ। ਇਸ ਨੂੰ ਕਾਜੂ, ਬਦਾਮ, ਕਿਸ਼ਮਿਸ਼ ਨਾਲ ਮੈਂ ਇੱਥੇ ਡੈਕੋਰੇਟ ਕਰ ਲਿਆ ਹੈ। ਹੁਣ ਆਪਾਂ ਥੋੜ੍ਹੀ ਜਿਹੀ ਟੂਟੀ ਫਰੂਟੀ ਨਾਲ ਵੀ ਇਸ ਨੂੰ ਗਾਰਨਿਸ਼ ਕਰ ਲੈਂਦੇ ਹਾਂ। ਇੱਥੇ ਮੈਂ ਰੈੱਡ ਤੇ ਗ੍ਰੀਨ ਕਲਰ ਦੀ ਟੂਟੀ ਫਰੂਟੀ ਨਾਲ ਇਸ ਨੂੰ ਗਾਰਨਿਸ਼ ਕਰ ਰਹੀ ਹਾਂ। ਕਿੰਨਾ ਦੇਖਣ 'ਚ ਸਾਡਾ mango shake ਵਧੀਆ ਲੱਗ ਰਿਹਾ ਹੈ। ਇਹ ਪੀਣ ਵਿੱਚ ਵੀ ਬਹੁਤ ਹੀ ਵਧੀਆ ਬਣਿਆ ਹੈ। ਤੁਸੀਂ ਵੀ ਇਸ ਗਰਮੀਆਂ ਇਸ ਤਰੀਕੇ ਨਾਲ mango shake ਦੀ ਰੈਸਪੀ ਜ਼ਰੂਰ ਟਰਾਈ ਕਰਨਾ ਤੇ ਮੈਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਣਾ ਕਿ ਤੁਹਾਡਾ mango shake ਕਿਸ ਤਰ੍ਹਾਂ ਦਾ ਬਣਿਆ। ਹੁਣ ਮੈਂ ਛੋਟੇ ਛੋਟੇ ਚੰਕਸ ਨਾਲ ਮੈਂਗੋਜ਼ ਦੇ ਨਾਲ ਇਸ ਨੂੰ ਗਾਰਨਿਸ਼ ਕਰ ਰਹੀ ਹਾਂ। ਲਓ ਜੀ, ਸਾਡਾ ਬਿਲਕੁਲ mango shake ਬਣ ਕੇ ਤਿਆਰ ਹੋ ਚੁੱਕਾ ਹੈ। ਜੇਕਰ ਤੁਹਾਨੂੰ ਮੇਰੀ ਰੈਸਿਪੀਜ਼ ਪਸੰਦ ਆਉਂਦੀਆਂ ਨੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਮੈਨੂੰ ਕਮੈਂਟ ਜ਼ਰੂਰ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਨਵੀਂ ਰੈਸਿਪੀ ਦੇ ਨਾਲ। ਤਦ ਤੱਕ ਲਈ ਧੰਨਵਾਦ।